ਇਹ ਦੋ ਚਿੱਤੇ। ਤੇ ਪਰਮੇਸ਼ਵਰ ਦੋ ਚਿੱਤਿਆਂ ਨੂੰ,
ਨਹੀਂ ਕਰਦਾ।
ਦੋ ਚਿੱਤਿਆਂ ਨੂੰ, ਹਾਲੇਲੂਇਆ।
ਪਸੰਦ ਨਹੀਂ ਕਰਦਾ। ਹਾਲੇਲੂਇਆ।
ਇੱਕ ਚਿੱਤ ਸਾਡਾ ਯਿਸੂ ਨਾਲ ਤੇ ਦੂਜਾ ਚਿੱਤ ਯਾਰ ਨਾਲ ਹੈ। ਇੱਕ ਚਿੱਤ ਯਿਸੂ ਨਾਲ ਤੇ ਦੂਜਾ ਚਿੱਤ ਯਾਰ ਨਾਲ ਹੈ। ਜਿਹੜਾ ਯਾਰ ਗੱਦਾਰ ਹੈ, ਉਹ ਕਦੇ ਸਵਰਗ ਨਹੀਂ ਜਾਂਦਾ। ਹਾਲੇਲੂਇਆ।
ਹਾਲੇਲੂਇਆ।
ਜਿਹੜਾ ਯਾਰ ਗੱਦਾਰ ਹੈ, ਉਹ ਕਦੇ ਸਵਰਗ ਨਹੀਂ ਜਾਂਦਾ, ਤੇ ਜਿਹੜਾ ਯਾਰੀ ਲਾ ਕੇ ਯਿਸੂ ਮਸੀਹ ਨਾਲ ਗੱਦਾਰੀ ਕਰਦਾ, ਉਹ ਕਦੇ ਸੁੱਖ ਪਾ ਨਹੀਂ ਸਕਦਾ। ਉਹ ਕਦੇ ਸੁੱਖ ਨਾ ਪਾ ਸਕਦਾ।
ਨਹੀਂ ਪਾ ਸਕਦਾ।
ਹਾਲੇਲੂਇਆ।
ਹਾਲੇਲੂਇਆ।
ਉਹ ਕਦੇ ਸੁੱਖ ਪਾ ਨਹੀਂ ਸਕਦਾ।
ਨਹੀਂ ਸਕਦਾ।
ਪਰਮੇਸ਼ਵਰ ਦੀ ਅੱਜ ਪਹਿਲੀ ਤਰੀਕ ਹੈ। ਪਹਿਲੀ ਤਰੀਕ ਨੂੰ ਮੈਂ ਪਿਛਲੇ ਮਹੀਨੇ ਦੀ ਇੱਕ ਤਰੀਕ ਨੂੰ ਕੌਤਾ ਨੀਤੀ ਵਚਨ ਇੱਕ ਪੜ੍ਹਿਆ ਸੀ ਤੇ ਉਹ ਤੀਹ ਦਾ ਮਹੀਨਾ ਸੀ ਤੇ ਅੱਜ ਇਕੱਤੀ ਦਾ ਮਹੀਨਾ ਹੈ। ਅੱਜ ਇਹ ਤੀਹ ਦਾ ਮਹੀਨਾ, ਅੱਜ ਪਹਿਲੀ ਤਰੀਕ ਹੈ ਤੇ ਇਕੱਤੀਵੀਂ ਕਹਾਵਤ ਹੈ, ਅੱਜ ਇਕੱਤੀਵਾਂ ਦਿਨ ਹੈ। ਹਾਲੇਲੂਇਆ।
ਹਾਲੇਲੂਇਆ।
ਇਕੱਤੀਵੀਂ ਕਹਾਵਤ ਦੇ ਵਿੱਚ ਲੈਮੂਅਲ ਰਾਜਾ ਕੇ ਪ੍ਰਭੂਸ਼ਾਲੀ ਵਚਨ ਜੋ ਉਸਕੀ ਮਾਤਾ ਨੇ ਉਸੇ ਸਿਖਾਏ ਸੀ। ਬੈਤਸ਼ਬਾ ਨੇ ਜਿਹੜੇ ਵਚਨ ਸੀ ਨਾ, ਸੁਲੇਮਾਨ ਨੂੰ ਸਿਖਾਏ ਸੀ। ਹਰ ਮਾਂ ਆਪਣੇ ਬੱਚੇ ਨੂੰ ਸਿਖਾਉਂਦੀ ਹੈ ਕਿ ਪੁੱਤਰ, ਵਿਭਚਾਰ
ਨਾ ਕਰ।
ਹੇ ਮੇਰੇ ਪੁੱਤਰ, ਹੇ ਮੇਰੇ ਨਿਜ ਪੁੱਤਰ, ਨਿਜ ਪੁੱਤਰ ਦਾ ਕਿ ਮੇਰੇ ਪੇਟ ਚੋਂ ਪੈਦਾ ਹੋਏ ਮੇਰੇ ਪੁੱਤਰ। ਹਾਲੇਲੂਇਆ।
ਹਾਲੇਲੂਇਆ।
Hallelujah.
ਹੇ ਮੇਰੀ ਮੰਨਤੋਂ ਕੇ ਪੁੱਤਰ, ਇਹ ਤਾਂ ਮੈਂ ਸੁਖਣਾ ਦੇ ਨਾਲ ਲਿਆ, ਸੁਖਣਾ ਦੇ ਨਾਲ ਲਿਆ।
ਹਾਲੇਲੂਇਆ।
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 ਮੰਨਤਾਂ ਕਰ ਕਰਕੇ ਮੈਂ ਤੈਨੂੰ ਚਰਚ ਵਿੱਚੋਂ ਜਾ ਕੇ ਬਚਾਇਆ ਹੈ। ਮੰਨਤਾਂ ਕਰ ਕਰਕੇ ਮੈਂ ਤੈਨੂੰ ਬਿਮਾਰੀ ਤੋਂ ਬਚਾਇਆ ਹੈ। ਮਰ ਗਏ ਸੀਗੇ, ਪਰਮੇਸ਼ਰ ਨੇ ਦੁਬਾਰਾ ਜਿੰਦਾ ਕਰ ਦਿੱਤਾ। ਹਾਲੇਲੂਇਆ।
Hallelujah.
ਮਾਵਾਂ ਰੋਂਦੀਆਂ ਨੇ ਪੁੱਤਾਂ ਵਾਸਤੇ, ਮਾਵਾਂ ਕਲਪਦੀਆਂ ਨੇ ਪੁੱਤਾਂ ਵਾਸਤੇ, ਮਾਵਾਂ ਕਲਪਦੀਆਂ ਨੇ ਕਿਹਨਾਂ ਵਾਸਤੇ?
ਪੁੱਤਾਂ ਵਾਸਤੇ।
ਮੇਰੇ ਖਿਆਲ ਸਾਰੇ ਤੁਸੀਂ ਤਕਰੀਬਨ ਜਿੰਨੇ ਸਿਆਣੇ ਹੋ,
ਹਾਲੇਲੂਇਆ।
ਆ ਦੋ ਕੁ ਛੱਡ ਕੇ ਜਿਹੜੇ ਛੜੇ ਫਿਰਦੇ ਨੇ, ਇਹ ਕਿਉਂ ਛੜੇ ਨੇ? ਇਹਨਾਂ ਨੇ ਯਿਸੂ ਮਸੀਹ ਨਾਲ ਯਾਰੀ ਨਹੀਂ ਲਾਈ। ਇਹ ਅਜੇ ਉਹ ਪੰਜ ਕੁਆਰੀਆਂ ਵਾਲੇ ਨੇ ਜਿਹੜੇ ਸਵਰਗ ਨਹੀਂ ਜਾ ਸਕਦੇ। ਉਹ ਪੰਜ ਕੁਆਰੀਆਂ ਵਾਲੇ ਬਣੋ ਜਿਹੜੀਆਂ ਸਵਰਗ ਗਈਆਂ ਸੀ। ਹਾਲੇਲੂਇਆ।
ਹਾਲੇਲੂਇਆ।
ਸਮਝ ਆਈ?
ਹਾਲੇਲੂਇਆ।
ਪਰਮੇਸ਼ਰ ਵਿੱਚ ਇਮਾਨਦਾਰੀ ਨਾਲ ਆਓ, ਪਰਮੇਸ਼ਰ ਦੇ ਕੰਮਾਂ ਨੂੰ ਕਰੋ, ਪਰਮੇਸ਼ਰ ਦੀ ਗੱਲ ਨੂੰ ਸਮਝੋ। ਜੇ ਸਾਨੂੰ ਨਹੀਂ ਆਉਂਦਾ ਹੈਗਾ ਪੜ੍ਹਨਾ ਤਾਂ ਅਸੀਂ ਆ ਕੇ ਸਿੱਖ ਸਕਦੇ।
ਹਾਲੇਲੂਇਆ।
ਅਵਾਰਾ ਫਿਰਨਾ ਬੰਦ ਕਰੋ, ਅਵਾਰਾ ਕੁੜੀਆਂ ਵੱਲ ਫਿਰਨਾ ਬੰਦ ਕਰੋ, ਨਹੀਂ ਤਾਂ ਪਰਮੇਸ਼ਰ ਕੁੱਟਦਾ ਬੜਾ ਜੇ। ਹਾਲੇਲੂਇਆ।
ਹਾਲੇਲੂਇਆ।
ਮਾਂ ਕਹਿ ਰਹੀ ਹੈ, ਹੇ ਮੇਰੇ ਪੁੱਤਰ, ਹੇ ਮੇਰੇ ਨਿੱਜ, ਹੇ ਮੇਰੇ ਮਨ ਤੋਂ ਕੇ ਪੁੱਤਰ, ਆਪਣਾ ਬਲ ਜਨਾਨੀਆਂ ਨੂੰ ਨਾ ਦਿਓ। ਭੈਣ ਜੀ ਮੂੰਹ ਤਾਂਹ ਨੂੰ ਕਰਕੇ ਮੈਂ ਬੋਲਦਾ ਪਿਆ, ਮੇਰੇ ਤੇ ਵਿਸ਼ਵਾਸ ਨਹੀਂ ਹੈਗਾ?
ਹਾਲੇਲੂਇਆ।
ਜੇ ਮੇਰੇ ਤੇ ਨਹੀਂ ਵਿਸ਼ਵਾਸ ਫਿਰ ਆਪ ਪੜ੍ਹ ਲਓ। ਹਾਲੇਲੂਇਆ।
ਹਾਲੇਲੂਇਆ।
ਹੇ ਮੇਰੇ ਪੁੱਤਰ, ਕੀ ਕਹਿ ਰਹੀ ਹੈ?
ਹੇ ਮੇਰੇ ਪੁੱਤਰ,
ਬੋਲੋ, ਹੇ ਮੇਰੇ ਪੁੱਤਰ।
ਹੇ ਮੇਰੇ ਪੁੱਤਰ।
ਉਹ ਬੋਲਣ ਜਿਨ੍ਹਾਂ ਦੇ ਪੁੱਤਰ ਨੇ, ਕੁਆਰਾ ਕੋਈ ਨਾ ਬੋਲੇ, ਬੱਚਾ ਕੋਈ ਨਾ ਬੋਲੇ। ਹਾਲੇਲੂਇਆ।
ਹਾਲੇਲੂਇਆ।
ਹੇ ਮੇਰੇ ਪੁੱਤਰ,
ਹੇ ਮੇਰੇ ਪੁੱਤਰ, ਵਾਪਸ ਆ ਜਾ।
ਵਾਪਸ ਆ ਜਾ, ਨਾ ਜਾ ਬੁਰੀਆਂ ਔਰਤਾਂ ਕੋਲੇ, ਮਾਫੀ ਮੰਗ।
ਬੁਰੀਆਂ ਔਰਤਾਂ ਕੋਲੇ ਮਾਫੀ ਮੰਗ।
ਹੇ ਮੇਰੇ ਧੀਏ, ਨਾ ਜਾ, ਨਾ ਜਾ ਪਰਾਏ ਮਰਦਾਂ ਕੋਲ, ਵੈਸ਼ੀਆਂ ਕੋਲੇ ਨਾ ਜਾ, ਨਸ਼ੇੜੀਆਂ ਕੋਲੇ ਨਾ ਜਾ, ਵਾਪਸ ਆ ਜਾ।
ਹੇ ਮੇਰੀ ਧੀਏ, ਨਾ ਜਾ, ਨਾ ਜਾ ਪਰਾਏ ਮਰਦਾਂ ਕੋਲ, ਵੈਸ਼ੀਆਂ ਕੋਲ ਨਾ ਜਾ, ਨਸ਼ੇੜੀਆਂ ਕੋਲ ਨਾ ਜਾ, ਵਾਪਸ ਆ ਜਾ।
ਤੇਰਾ ਬਲ ਦੂਸਰੇ ਮਰਦਾਂ ਨੂੰ ਦੇ ਕੇ ਘਟ ਜਾਏਗਾ।
ਤੇਰਾ ਬਲ ਦੂਸਰੇ ਮਰਦਾਂ ਨੂੰ ਦੇ ਕੇ ਘਟ ਜਾਵੇਗਾ।
ਜਦ ਤੂੰ ਵਿਆਹੀ ਹੋਈ ਜਾਏਗੀ, ਉਹ ਤੈਨੂੰ ਛੱਡ ਦੇਣਗੇ।
ਜਦ ਤੂੰ ਵਿਆਹੀ ਹੋਈ ਜਾਏਗੀ, ਛੱਡ ਛੱਡ ਦੇਣਗੇ।
ਕਿਹੜੀ ਇਸਤਰੀ ਛੱਡ ਦੇਣਗੇ? ਜਿਹਨੇ ਪਹਿਲਾਂ ਹੀ ਆਪਣਾ ਜਿਸਮ ਗਵਾ ਚੁੱਕੀ ਹੈ। ਉਹ ਜਾ ਕੇ ਉੱਥੇ ਆਪਣੀ ਟੌਰ ਜਮਾਏਗੀ, ਕਿਉਂਕਿ ਉਹਦੇ ਯਾਰ ਬੜੇ ਨੇ।
ਹਾਲੇਲੂਇਆ।
ਉਹਦੇ ਕੀ ਨੇ? ਯਾਰ ਬੜੇ ਨੇ। ਇਸ ਕਰਕੇ ਉਹ ਹਕੂਮਤ ਕਰਾਏਗੀ, ਪਰ ਉਹ ਹਕੂਮਤ ਨਹੀਂ ਚੱਲਣਗੀ, ਛੱਡ ਦੇਣਗੇ, ਕਿਨਾਰਾ ਕਰ ਦੇਣਗੇ। ਹਾਲੇਲੂਇਆ।
ਹਾਲੇਲੂਇਆ।
ਇਸ ਕਰਕੇ ਮਾਂ ਕਹਿ ਰਹੀ ਹੈ, ਇਸ ਕਰਕੇ ਮਾਂ ਕਹਿ ਰਹੀ ਹੈ, ਹੇ ਮੇਰੇ ਪੁੱਤਰ, ਹੇ ਮੇਰੇ ਨਿਜ ਪੁੱਤਰ, ਹੇ ਮੇਰੀ ਮਨ ਤੋਂ ਸੁਖਣਾ ਦੇ ਪੁੱਤਰ, ਆਪਣਾ ਬਲ ਇਸਤਰੀਓਂ ਕੋ ਨਾ ਦੇ। ਹੇ ਮੇਰੀ ਬੇਟੀ, ਆਪਣਾ ਬਲ ਨਾ ਗਵਾ। ਉਹਨੇ ਪੁੱਤਰ ਕਿਉਂ ਕਿਹਾ? ਤੁਸੀਂ ਵੀ ਪੁੱਤਰ ਹੀ ਹੋ ਪ੍ਰਭੂ ਦੇ। ਹਾਲੇਲੂਇਆ।
ਹਾਲੇਲੂਇਆ।
ਉਹਨੇ ਪੁੱਤਰ, ਲੇਡੀਜ਼ ਨੂੰ ਵੀ ਪੁੱਤਰ ਹੀ ਕਿਹਾ ਉਹਨੇ। ਅੱਜ ਤੁਸੀਂ ਗਵਾਹੀ ਸੁਣ ਲਈ ਨਾ ਕਿ ਉਹ ਕਹਿੰਦਾ ਮੈਂ ਉਹ ਲਿੰਕ ਤੈਨੂੰ ਲਾ ਦਿੱਤਾ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਗਵਾਹੀ ਪੜ੍ਹ ਲਓ, ਇਦਾਂ ਹੀ ਲਿਖਿਆ ਉਹਨੇ ਵੀ ਮੈਨੂੰ ਉਹ ਲਿੰਕ ਲਾ ਦਿੱਤਾ। ਆਪਾਂ ਜਦੋਂ ਗਵਾਹੀ ਦਈਏ, ਜੇ ਉਹ 'ਚ ਗਵਾਹੀ 'ਚ ਮਾੜਾ ਵੀ ਝੂਠ ਬੋਲ ਦਵਾਂਗੇ ਤੇ ਦੁੱਖ ਦੁਬਾਰਾ ਆ ਜਾਊਗਾ।
ਪੀੜਾਂ ਦੁਬਾਰਾ ਪੈ ਜਾਣਗੀਆਂ। ਕਹਿੰਦਾ ਗਵਾਹੀ ਸੱਚੀ ਹੋਵੇ ਚਾਹੇ ਮਾੜੀ ਹੋਵੇ, ਗਵਾਹੀ ਗਵਾਹੀ ਹੈ। ਕਿਉਂ ਤੁਹਾਡੀ ਦਿੱਤੀ ਹੋਈ, ਜਿਵੇਂ ਭੈਣ ਨੇ ਗਵਾਹੀ ਦਿੱਤੀ ਕਿ ਮੈਂ ਚਰਚ ਛੱਡ ਦਿੱਤੀ ਤੇ ਮੇਰਾ ਆਹ ਹੋ ਗਿਆ। ਇੱਕ ਭੈਣ ਨੇ ਇਹ ਨਹੀਂ ਕਿਹਾ ਕਿ ਮੇਰਾ ਬੇਟਾ ਕਹਿੰਦਾ ਸੀ ਮੈਂ ਨਹੀਂ ਸੇਵਾ ਕਰਨੀ, ਉਹ ਤਾਂ ਹੋਇਆ। ਹਾਲੇਲੂਇਆ।
ਹਾਲੇਲੂਇਆ।
ਉਹਨੇ ਕੋਈ ਰੀਜ਼ਨ ਬਣਾਉਣਾ ਹੈ। ਇਹ ਦੂਜੀ ਦਵਾਈ ਲੈਣ ਦਾ ਇੱਕ ਰੀਜ਼ਨ ਬਣ ਗਿਆ, ਇੱਕ ਢੋ ਢੁੱਕ ਗਿਆ, ਢੋ ਢੁੱਕ ਗਿਆ ਵੀ ਦਵਾਈ ਮਾੜੀ ਲਈ ਤੇ ਤਾਂ ਹੋਇਆ। ਦਵਾਈ ਕਿਉਂ ਮਾੜੀ ਲਈ? ਹਾਲੇਲੂਇਆ।
ਹਾਲੇਲੂਇਆ।
ਉਹ ਕਹਿੰਦਾ ਤੂੰ ਮੇਰੀ ਸਮਝ ਤੇ ਨਹੀਂ ਚੱਲਿਆ, ਤੂੰ ਮੇਰੇ ਹੁਕਮਾਂ ਨੂੰ ਨਹੀਂ ਮੰਨਿਆ। ਅੱਜ ਇਕੱਤੀ ਦਿਨ ਹੋ ਗਏ ਭੈਣ ਅਵਿਨਾਸ਼ ਕੌਰ ਨੂੰ ਇਹਨਾਂ ਕਹਾਵਤਾਂ ਨੂੰ ਸੁਣਦਿਆਂ ਔਰ ਪੜ੍ਹਦਿਆਂ ਨੂੰ। ਹਾਲੇਲੂਇਆ।
ਹਾਲੇਲੂਇਆ।
अपना बल स्त्रियों को ना दे, ना अपना जीवन उनके वश कर देना, जो राजों का पुरुष खा जाती है। ਹਾਲੇਲੂਇਆ। ਕਹਿੰਦਾ ਉਹਨਾਂ ਇਸਤਰੀਆਂ ਨੂੰ ਬਲ ਨਾ ਦੇਣਾ ਕਿ ਉਹ ਰਾਜੇ ਮਹਾਰਾਜਿਆਂ ਨੂੰ ਵੀ ਕੰਗਾਲ ਬਣਾ ਦਿੰਦੀ ਹੈ। ਸਮਝ ਆ ਗਈ? ਹੈਲੋ, ਸਮਝ ਆ ਗਈ? ਤੇ ਜੇ ਇਸ ਗੱਲ ਦੇ ਉੱਤੇ ਪ੍ਰਣ ਹੈ ਤੁਹਾਡਾ, ਜੇ ਇਸ ਗੱਲ ਦੇ ਉੱਤੇ ਤੁਹਾਡੀ ਅੱਜ ਹੈ ਕਿ ਅਸੀਂ ਐਸਾ ਕੰਮ ਨਹੀਂ ਕਰਾਂਗੇ, ਅਸੀਂ ਆਪਣਾ ਬਲ ਨਾ ਕਿਸੇ ਪੁਰਸ਼ ਨੂੰ ਦੇਵਾਂਗੇ, ਨਾ ਪੁਰਸ਼ ਇਸਤਰੀ ਨੂੰ ਦੇਵੇਗਾ, ਤੇ ਉਹ ਪ੍ਰਭੂ ਭੋਜ ਲੈ ਸਕਦਾ ਸੀ। ਤੁਹਾਡੀਆਂ ਹਜ਼ਾਰਾਂ ਗਲਤੀਆਂ ਵੀ ਕਿਉਂ ਨਾ ਹੋਣ, ਅੱਜ ਉਹ ਮਾਫ ਸੀ। ਹਾਲੇਲੂਇਆ।
ਹਾਲੇਲੂਇਆ।
ਅੱਜ ਉਹ ਮਾਫ ਜੇ।
ਮਾਫ।
ਹਾਲੇਲੂਇਆ।
ਹਾਲੇਲੂਇਆ।
ਕਿਉਂ? ਇਹ ਇਸ ਕਰਕੇ ਪਰਮੇਸ਼ਰ ਨੇ ਦੱਸਤਾ। ਹਾਲੇਲੂਇਆ।
ਹਾਲੇਲੂਇਆ।
ਇਕੱਤੀ ਆਇਤ ਪੜਾਂਗੇ ਜੀ, ਇਕੱਤੀ ਦੀ ਇਕੱਤੀ।
ਉਹਦੇ ਹੱਥਾਂ ਦਾ ਫਲ ਉਹਨੂੰ ਦਿਓ।
ਉਹਦੇ ਹੱਥਾਂ ਦਾ ਫਲ ਉਹਨੂੰ ਦਿਓ। ਜੇ ਤੁਸੀਂ ਹੱਥਾਂ ਨਾਲ ਬੁਰਾ ਕਰ ਰਹੇ ਹੋ ਤੇ ਬੁਰਾ ਫਲ ਮਿਲੇਗਾ। ਜੇ ਤੁਸੀਂ ਹੱਥਾਂ ਨਾਲ ਬਹੁਤ ਜ਼ਿਆਦਾ ਚੰਗਾ ਫਲ ਦੇ ਰਹੇ ਹੋ ਤੇ ਤੁਹਾਨੂੰ ਬਹੁਤ ਜ਼ਿਆਦਾ ਚੰਗਾ ਮਿਲੇਗਾ।
ਅਤੇ ਉਹਦੇ ਕੰਮ ਆਪੇ ਫਾਟਕ ਵਿੱਚ ਉਹਨੂੰ ਜਸ ਦੇਣ।
ਹਾਲੇਲੂਇਆ। ਤੁਹਾਡੇ ਚੰਗੇ ਕੰਮ ਤੁਹਾਡੇ ਦਰਵਾਜ਼ੇ ਬਣਨ ਤੋਂ ਪਹਿਲਾਂ ਹੀ ਤੁਹਾਨੂੰ ਜੱਸ ਦੇ ਦੇਣਗੇ।
ਦੇਣਗੇ।
ਆਮੀਨ।
ਆਮੇਨ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਪਹਿਲਾ ਕੁਰਿੰਥੀਆਂ ਗਿਆਰਾਂ ਅਧਿਆਇ ਦੀ ਸਤਾਈ ਆਇਤ ਪੜ੍ਹਾਂਗੇ।
ਇਸ ਕਰਕੇ ਜੋ ਕੋਈ ਅਯੋਗਤਾ ਨਾਲ ਇਹ ਰੋਟੀ ਖਾਵੇ ਅਥਵਾ ਪ੍ਰਭੂ ਦਾ ਪਿਆਲਾ ਪੀਵੇ, ਸੋ ਪ੍ਰਭੂ ਦੇ ਸਰੀਰ ਅਤੇ ਲਹੂ ਦਾ ਦੋਸ਼ੀ ਹੋਵੇਗਾ।
ਹਾਲੇਲੂਇਆ। ਅਯੋਗਤਾ ਨਾਲ, ਅਯੋਗਤਾ ਦਾ ਕੀ ਮਤਲਬ ਹੈ? ਕਿ ਮੈਂ ਵਿਭਚਾਰ ਵੀ ਕਰੀ ਜਾਵਾਂ, ਮੈਂ ਅੱਖੀਆਂ ਵੀ ਲਾਈ ਜਾਵਾਂ। ਇਹੀ ਨਹੀਂ ਕਿ ਦੋ ਜਿਸਮ ਇਕੱਠੇ ਹੋਏ ਆ ਤਾਂ ਹੀ ਉਹ ਗਲਤ ਹੈ, ਨਹੀਂ, ਸਾਡਾ ਮਨ ਵੀ ਕਿਸੇ ਦੇ ਨਾਲ ਗਲਤ ਹੋ ਗਿਆ, ਉਹ ਉਸ ਤੋਂ ਵੀ ਵੱਡਾ ਪਾਪ ਜੀ। ਹਾਲੇਲੂਇਆ। ਜੇ ਮਨ 'ਚ ਸੋਚ ਵੀ ਲਿਆਏ ਤਾਂ ਫਿਰ ਵੀ ਪਾਪ ਜੀ, ਪਾਪ ਜੀ।
ਪਾਪ ਜੀ।
ਮਨ 'ਚ ਕਿਸੇ ਪਰਾਈ ਇਸਤਰੀ ਬਾਰੇ ਸੋਚਣਾ ਨਹੀਂ, ਪਰਾਈ ਮਰਦ ਬਾਰੇ ਸੋਚਣਾ ਨਹੀਂ। ਹਾਲੇਲੂਇਆ।
ਹਾਲੇਲੂਇਆ।
ਅਯੋਗਤਾ ਨਾਲ ਇਹ ਰੋਟੀ ਖਾਵੇ ਅਤੇ ਇਹ ਧਿਆਨ ਪੜ੍ਹੀਏ।
ਅਤੇ ਅਥਵਾ ਪ੍ਰਭੂ ਦਾ ਪਿਆਲਾ ਪੀਵੇ, ਸੋ ਪ੍ਰਭੂ ਦੇ ਸਰੀਰ ਅਤੇ ਲਹੂ ਦਾ ਦੋਸ਼ੀ ਹੋਵੇਗਾ।
ਹਾਲੇਲੂਇਆ। ਅੱਜ ਕੀ ਮਿਲਣਾ ਸਾਨੂੰ?
ਪ੍ਰਭੂ ਭੋਜ।
ਪ੍ਰਭੂ ਭੋਜ। ਇਹ ਕੋਈ ਮਾੜੀ ਜਿਹੀ ਚੀਜ਼ ਨਹੀਂ ਹੈ, ਇਹ ਯਿਸੂ ਮਸੀਹ ਦਾ ਮਾਸ ਜੇ, ਯਿਸੂ ਮਸੀਹ ਦਾ ਲਹੂ ਜੇ।
ਹਾਲੇਲੂਇਆ। ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ।
ਇਹ ਲੈਣ ਤੇ ਸਾਡੇ ਬਿਮਾਰੀਆਂ, ਲਾਚਾਰੀਆਂ ਸਭ ਖਤਮ
ਹੋ ਜਾਂਦੀਆਂ ਨੇ।
ਤੇ ਜੇ ਅਸੀਂ ਪਾਪ ਕਰਦੇ ਹਾਂ, ਜਿਹਨੇ ਪਾਪ ਕਰਨਾ ਉਹ ਨਾ ਲੈਣ। ਪਹਿਲੀ ਗੱਲ ਇਹ ਵੀ ਸੀ, ਜਿਹਨੇ ਵਾਕਈ ਇਹ ਲੈ ਕੇ ਫਿਰ ਅੱਖੀਆਂ ਲਾਉਣੀਆਂ ਨੇ, ਭਾਈ ਮੇਰੀ ਉਹ ਸਹੇਲੀ ਛੁੱਟ ਜਾਏਗੀ, ਮੇਰਾ ਦੋਸਤ ਛੁੱਟ ਜਾਏਗਾ, ਮੇਰੀ ਉਹ ਭੈਣ ਛੁੱਟ ਜਾਏਗੀ, ਉਹ ਨਾ ਲਵੇ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਪ੍ਰਭੂ ਦਾ ਮਾਸ ਖਾਣ ਕੇ ਬੁਰਾ ਕੰਮ ਕਰਨਾ ਵੀ ਚਾਰ ਸੌ ਨੱਬੇ ਵਾਲਾ ਪਾਪ ਸੀ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਪਰਮੇਸ਼ਵਰ ਦੇ ਦਾਸ ਪਤਰਸ ਦੇ ਭਰਾ ਨੇ ਪੁੱਛਿਆ ਕਿ ਪ੍ਰਭੂ ਜੀ, ਮੈਂ ਕਿੰਨੀ ਵਾਰ ਪਾਪ ਕਰਾਂ? ਸੱਤ ਵਾਰ ਤਾਂ ਮਾਫ ਕੀਤਾ ਜਾਏਗਾ? ਪ੍ਰਭੂ ਕਹਿੰਦਾ ਨਹੀਂ, ਸੱਤ ਗੁਣਾ ਸੱਤਰ, ਇਹ ਚਾਰ ਸੌ ਨੱਬੇ ਹੋ ਜਾਂਦੇ। ਤੇ ਜੇ ਅਸੀਂ ਪ੍ਰਭੂ ਭੋਜ ਲੈ ਕੇ ਫੇਰ ਅੱਖੀਆਂ ਬੁਰੇ ਕੰਮਾਂ ਨੂੰ ਜਾਣਾ ਹੈ, ਤਾਂ ਉਹ ਮੌਤ ਦਾ ਪਿਆਲਾ ਸੀ।
ਹਾਲੇਲੂਇਆ।
ਹਾਲੇਲੂਇਆ।
ਮੌਤ ਦਾ ਪਿਆਲਾ, ਦੂਜੀ ਮੌਤ ਨਹੀਂ ਹੈ, ਮੌਤ ਦਾ ਪਿਆਲਾ ਸੀ।
ਪਿਆਲਾ।
ਉਹ ਮੌਤ ਦਾ ਮਾਸ ਖਾ ਰਹੀ ਸੀ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਅੱਜ ਪਰਮੇਸ਼ਵਰ ਨੇ ਸਿਰਫ ਇੰਨਾ ਹੀ ਦੱਸਿਆ ਕਿ ਵੇਖੋ, ਹੱਥ ਹੀ ਰੁਕੋਇਆ ਕਿ ਕਿਵੇਂ ਪਰਮੇਸ਼ਰ ਨੇ ਇਸ ਵਕਤ ਆਪਣੀ ਸਮਰਥ ਦੇਣਾ। ਜਿਹਦਾ ਖਿਆਲ ਹੋਏਗਾ ਪਰਮੇਸ਼ਰ ਵੱਲ, ਉਹ ਸਮਰਥ ਨਾਲ ਚੱਲੇਗਾ। ਮੈਂ ਇੰਨੀ ਗੱਲ ਗਰੰਟੀ ਨਾਲ ਕਹਿ ਦੇਣਾ ਕਿ ਚਾਹੇ ਪ੍ਰਵੀਨ ਭੈਣ ਇਸ ਭਵਨ ਤੋਂ ਦੂਰ ਸੀਗੀ, ਪਰ ਕਿਸੇ ਭਵਨ 'ਚ ਨਹੀਂ ਗਈ ਹੈਗੀ। ਕਿਉਂ ਭੈਣ, ਠੀਕ ਹੈ ਜਾਂ ਗਲਤ ਹੈ?
ਹਾਂਜੀ, ਬਿਲਕੁਲ ਠੀਕ ਹੈ।
ਹਾਂਜੀ, ਬਿਲਕੁਲ ਨਹੀਂ ਗਈ ਹੈਗੀ।
ਹਾਂਜੀ, ਸਹੀ।
ਹਾਲੇਲੂਇਆ। ਪਰਮੇਸ਼ਰ ਦੀ ਸਮਰਥ 'ਚ ਬਣੇ ਰਹੇ।
ਪਰ ਫੇਰ ਵੀ ਉਹਨਾਂ ਦੇ ਘਰੇ ਇੰਨੀਆਂ ਇੰਨੀਆਂ ਵੱਡੀਆਂ ਮੁਸੀਬਤਾਂ ਆ ਗਈਆਂ ਕਿ ਜਿਹੜੀਆਂ ਬੋਲਣ ਦੇ ਲਾਇਕ ਨਹੀਂ ਹੁੰਦੀਆਂ। ਹਾਲੇਲੂਇਆ। ਇੰਨੀਆਂ ਲਾਇਕ ਆ ਗਈਆਂ ਕਿ ਅੰਦਰ ਇੱਕ ਬਦਦਮਾਗ ਬੰਦਾ, ਬਦਦਮਾਗ ਕਿਹਾ ਜਾਂਦਾ ਉਹਨੂੰ, ਵੀ ਇੱਕ ਇਕੱਲੀ ਔਰਤ ਨੂੰ, ਭੈਣ ਨੂੰ ਗਾਲਾਂ ਕੱਢਣੀਆਂ, ਤੇ ਉਹ ਬਦਦਮਾਗ ਉਸ ਤੋਂ ਵੱਡੀ ਉਹ ਧੀ ਹੈ, ਉਹ ਨੂੰਹ ਹੈ ਜਿਹੜੀ ਕੋਲ ਖੜ ਕੇ ਸੁਣ ਰਹੀ ਹੈ, ਸੁਣ ਰਹੀ ਹੈ। ਹਾਲੇਲੂਇਆ।
ਹਾਲੇਲੂਇਆ।
ਸ਼ਾਇਦ ਕਿਤੇ ਆ ਮੇਰੀ ਪਤਨੀ ਨੂੰ ਕਿਸੇ ਨੇ ਬੋਲਿਆ ਹੋਊਗਾ ਨਾ, ਤੇ ਜਿਹੜੀ ਮੇਰੇ ਨਾਲ ਵੱਧ ਤੋਂ ਵੱਧ, ਮੇਰੀ ਚਾਰੇ ਨੂੰਹਾਂ ਬਹੁਤ ਲੜਦੀਆਂ, ਉਹ ਨਹੀਂ ਲੜਦੀਆਂ ਹੁਣ, ਵਚਨਾਂ 'ਚ ਲੜਦੀਆਂ ਨੇ। ਹਾਲੇਲੂਇਆ। ਇਹ ਉਹਨਾਂ ਨੇ ਇਹਨੂੰ ਪਾੜ ਖਾਣਾ ਸੀਗਾ। ਹਾਲੇਲੂਇਆ। ਤੇ ਜੇਕਰ ਮੇਰੇ ਮੁੰਡਿਆਂ ਨੂੰ ਪਤਾ ਲੱਗ ਜਾਂਦਾ ਤੇ ਉਹਨਾਂ ਨੇ ਅੰਦਰ ਹੀ ਸਾਰੀ ਉਮਰ ਨੂੰ ਬੰਨ੍ਹ ਛੱਡਣਾ ਸੀ, ਮਾਰ ਦੇਣਾ ਸੀ, ਲੱਭਦੇ ਰਹੋ ਜਿੱਥੇ ਮਰਜ਼ੀ, ਕਿਸੇ ਬੋਰੇ 'ਚ ਬੰਨ੍ਹ ਕੇ ਦਿੱਲੀ ਵੇਚ ਆਉਣਾ ਸੀ ਜਾ ਕੇ ਕੁਆੜ 'ਚ ਕਰ। ਹਾਲੇਲੂਇਆ। ਲਾਹਨਤ ਹੈ ਉਹਨਾਂ ਬੱਚਿਆਂ ਵਾਸਤੇ। ਲਿਖਿਆ ਕਹਾਵਤਾਂ ਦੇ ਵਿੱਚ, ਪੜ੍ਹਿਓ ਇਕੱਤੀ ਕਹਾਵਤਾਂ ਤੁਸੀਂ, ਬਾਅਦ ਬਾਅਦ ਦੋ ਤਿੰਨ ਘੰਟੇ ਹੀ ਪੜ੍ਹ ਲਓਗੇ। ਲਿਖਿਆ ਲਾਹਨਤ ਹੈ ਉਹਨਾਂ ਦੇ ਜਿਹੜੇ ਮਾਂ ਨੂੰ ਗਾਲਾਂ ਕੱਢਦੇ ਨੇ, ਮਾਂ ਨੂੰ ਗਾਲਾਂ ਕਢਵਾਉਂਦੇ ਨੇ। ਲਾਹਨਤ ਹੈ ਉਹਨਾਂ ਵਾਸਤੇ। ਹਾਲੇਲੂਇਆ। ਲਾਹਨਤ ਹੈ ਉਹਨਾਂ ਦੇ ਵਾਸਤੇ, ਲਾਹਨਤ ਹੈ। ਇਹ ਵੀ ਗਵਾਹੀ ਆਈ ਜੇ, ਗਵਾਹੀ ਜੇ ਵੀ। ਹਾਲੇਲੂਇਆ। ਇਹ ਵੀ ਗਵਾਹੀ ਜੇ। ਆਪਣਾ ਮਕਾਨ ਹੁੰਦਿਆਂ ਹੋਇਆਂ ਇਹ ਆਪਣੇ ਮਕਾਨ 'ਚ ਨਹੀਂ ਰਹਿ ਰਿਹਾ। ਆਪਣਾ ਮਕਾਨ ਹੁੰਦਿਆਂ ਹੋਇਆਂ ਆਪਣੇ ਮਕਾਨ ਵਿੱਚ ਨਹੀਂ ਰਹਿ ਰਿਹਾ।
ਨਹੀਂ ਰਹਿ ਰਿਹਾ।
ਮੇਰੇ ਕੋਲੇ ਇੰਟਰਸਟ ਤੇ ਪੈਸੇ ਲੈਣ ਆਇਆ, ਮੇਰੇ ਨਾਲ ਦੋਸਤੀ ਹੈ। ਮੈਨੂੰ ਦੱਸਿਆ, ਮੈਂ ਰੱਬ ਅੱਗੇ ਦੁਆ ਕੀਤੀ ਤੇ ਐਸ ਹਫ਼ਤੇ ਅਗਲਾ ਮੀਟਰ ਲੱਗ ਜਾਵੇਗਾ। ਆਮੀਨ।
ਆਮੀਨ।
ਪੈਸੇ ਉਹਨਾਂ ਨੂੰ ਦੇ ਆਏ ਐਡਵਾਂਸ, ਐਡਵਾਂਸ ਦੇ ਆਏ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਕਿਉਂ ਇਹ ਵੀ ਗਵਾਹੀ ਹੈ ਕਿ ਲੇਟ ਹੋ ਗਿਆ, ਪਤਾ ਨਹੀਂ ਪਹਿਲੀ ਵਾਰੀ ਪਹਿਲੇ ਦਿਨਾਂ 'ਚ ਬੈਠਾ। ਇਹ ਵੀ ਗਵਾਹੀ ਸੀ। ਵਿਸ਼ਵਾਸ ਨਾਲ ਆਇਆ, ਰੋ ਕੇ ਆਇਆ। ਮਹੀਨਾ ਪਹਿਲਾਂ ਇਹ ਮੈਨੂੰ ਮਿਲਿਆ ਸੀ, ਇੱਕ ਮਹੀਨਾ ਪਹਿਲਾਂ। ਤੇ ਇੱਕ ਮਹੀਨਾ ਪਹਿਲਾਂ ਇਹਨਾਂ ਨੂੰ ਇਹੀ ਕਿਹਾ ਸੀ, ਚਰਚ ਆਇਓ, ਤੁਹਾਡੇ ਤੇ ਵੱਡੇ ਵੱਡੇ ਕੰਮ ਹੋਣਗੇ। ਮਹੀਨੇ ਬਾਅਦ ਇਹ ਮੇਰੇ ਕੋਲ ਇੰਟਰਸਟ ਦੇਣ ਵਾਸਤੇ ਆਇਆ, ਇੰਟਰਸਟ। ਹਾਲੇਲੂਇਆ। ਇੱਕ ਚੱਕਾਂ ਦੇ ਨਹੀਂ ਪੈਸੇ ਦਿੱਤੇ, ਉਦਾਂ ਨਹੀਂ ਦਿੱਤੇ, ਇਹਨਾਂ ਨੇ ਆਪਣੀ ਰਜਿਸਟਰੀ ਰੱਖੀ ਹੈ। ਹਾਲੇਲੂਇਆ।
ਹਾਲੇਲੂਇਆ।
ਹੁਣ ਉਹ ਚੱਕਾਂ ਦੇ ਪੈਸੇ ਦੇਣੇ ਬੰਦ ਕਰਤੇ, ਉਦਾਂ ਦੇਣੇ ਬੰਦ ਕਰਤੇ। ਸੋਨਾ ਲਿਆਓ। ਪਰਮੇਸ਼ਰ ਦੇ ਵਚਨ 'ਚ ਲਿਖਿਆ ਕਿ ਜੇ ਤੂੰ ਕਿਸੇ ਨੂੰ ਕੁਝ ਪੈਸਾ ਦੇਣਾ ਤਾਂ ਕੀਮਤੀ ਸਮਾਨ ਰੱਖ ਲੈ। ਹਾਲੇਲੂਇਆ। ਕੀਮਤੀ ਸਮਾਨ ਰੱਖ ਲੈ।
ਤਾਂ ਉਹ ਇਹਨਾਂ ਨੇ ਆਪਣੀ ਰਜਿਸਟਰੀ ਕੀਮਤੀ ਰੱਖ ਕੇ ਪੈਸੇ ਲਏ। ਜਲਦੀ ਛੁੱਟ ਜਾਵੇਗੀ, ਬੋਲੀ ਆਮੀਨ। ਜਲਦੀ ਛੁੱਟ ਜਾਵੇਗੀ, ਕਿਉਂਕਿ ਇਹਨਾਂ ਦਾ ਜਿਹੜਾ ਪੰਜ ਛੇ ਹਜ਼ਾਰ ਰੁਪਏ ਦਿੰਦੇ ਸੀਗੇ, ਉਹ ਮਹੀਨੇ ਦਾ ਬਚਣਾ ਸ਼ੁਰੂ ਹੋ ਜਾਏਗਾ।
ਛੁੱਟ ਜਾਵੇਗੀ। ਆਮੀਨ।
ਛੇ ਮਹੀਨੇ ਤੋਂ ਇਹ ਬੱਚਾ ਅੱਜ ਇੱਥੇ ਨਾਲ ਗਵਾਹੀ ਕਰਾਂਗੇ। ਐਮ ਕਿੰਨੇ ਮਹੀਨੇ ਹੋ ਗਏ ਤੁਹਾਡੇ ਮਕਾਨ ਮੁੱਲ ਲਏ ਨੂੰ?
ਮਕਾਨ ਬਣੇ ਬਣੇ।
ਪੰਜ ਮਹੀਨੇ ਹੋ ਗਏ।
ਪੰਜ ਮਹੀਨੇ ਹੋ ਗਏ। ਪੰਜ ਮਹੀਨੇ ਤੋਂ ਕਿਰਾਏ ਤੇ ਬੈਠੇ ਸੀ।
ਹਾਂਜੀ, ਕਿਰਾਏ 'ਤੇ ਬੈਠੇ ਸੀ।
ਪੰਜ ਮਹੀਨੇ ਤੋਂ ਕਿੱਥੇ ਬੈਠੇ ਸੀਗੇ?
ਕਿਰਾਏ 'ਤੇ ਹੀ ਹਾਂ ਜੀ।
ਮਕਾਨ ਪੂਰਾ ਮੁਕੰਮਲ ਆ, ਤੇ ਉਹਦੇ ਵਿੱਚ ਜਾ ਨਹੀਂ ਰਹੇ।
ਹਾਂ, ਪੂਰਾ ਤਿਆਰ ਆ।
ਕਾਹਦੇ ਕਰਕੇ ਨਹੀਂ ਜਾ ਰਹੇ ਸੀਗੇ?
ਮੀਟਰ ਕਰਕੇ ਨਹੀਂ ਜਾ ਰਹੇ ਸੀ।
ਤੇ ਹੁਣ ਮੀਟਰ ਲੱਗਣ ਦੀ ਆਸ਼ਾ ਪੱਕੀ ਹੋ ਗਈ ਕਿ ਨਹੀਂ ਹੋ ਗਈ?
ਬਿਲਕੁਲ ਪੱਕੀ ਹੋ ਗਈ।
ਉਹਨਾਂ ਨੂੰ ਪੈਸੇ ਦੇ ਦਿੱਤੇ ਕਿ ਨਹੀਂ ਦੇ ਦਿੱਤੇ?
ਦੇ ਦੇ ਤੇ ਦੇ ਤੇ ਬਿਲਕੁਲ।
ਇਹ ਮੀਟਰ ਤੁਹਾਨੂੰ ਕਿੰਨੇ ਰੁਪਈਆਂ ਵਿੱਚ ਲਾਉਣ ਵਾਸਤੇ ਲੋਕੀ ਕਹਿੰਦੇ ਸੀਗੇ?
ਤੇ ਕੋਈ ਤੀਹ ਮੰਗਦਾ ਸੀਗਾ, ਕੋਈ ਪੈਂਤੀ ਕਹਿੰਦਾ ਸੀਗਾ।
ਮੰਨਦਾ ਹੀ ਨਹੀਂ ਸੀ।
ਉਹ ਵੀ ਪੈਸੇ ਦੇ ਕੇ ਵੀ ਮਤਲਬ ਲੱਗ ਜਾਵੇ ਤਾਂ ਵੀ ਸਹੀ ਸੀ, ਨਹੀਂ ਵੀ ਲੱਗਦਾ ਸੀ।
ਪੰਜਾਹ ਹਜ਼ਾਰ ਰੁਪਈਆ ਦੇ ਕੇ ਵੀ ਨਹੀਂ ਮੰਨਦੇ ਸੀਗੇ। ਮੀਟਰ ਲਾਉਣ ਨੂੰ ਕਹਿੰਦੇ ਐਨ ਓ ਸੀ ਲਿਆਓ, ਜਿਸ ਐਨ ਓ ਸੀ ਦੇ ਉੱਤੇ ਲੱਖ ਰੁਪਈਆ ਲੱਗਦਾ।
ਹਾਂ, ਇਹਨੂੰ
ਮਾਲਕ ਨੇ ਕਿਰਪਾ ਕੀਤੀ ਇਸ ਬੱਚੇ ਉੱਤੇ ਤੇ ਫ੍ਰੀ ਦੇ ਭਾਅ ਲੱਗ ਗਿਆ। ਆਮੀਨ।
ਆਮੀਨ।
ਅਸੀਂ ਉਸ ਮਾਲਕ ਦੇ ਉੱਤੇ ਭਰੋਸਾ ਰੱਖਦੇ ਹਾਂ।
ਪ੍ਰਭੂ ਦੇ ਦਰਬਾਰ ਆਇਆ, ਉਸੇ ਦਿਨ ਤੋਂ ਮੇਰਾ ਕੰਮ ਹੋਣ ਲੱਗ ਗਿਆ।
ਉਸੇ ਦਿਨ ਤੋਂ ਕੰਮ, ਮੈਂ ਕਿਹਾ ਜੇ ਇਹ ਇਮਾਨਦਾਰੀ ਨਾ ਆਵੇ, ਆ ਦੇਖੀਏ ਕੈਮਰਾਮੈਨ ਐ ਕਰੀਏ, ਆ ਵੇਖੋ, ਇਹ ਬਚਪਨ ਹੋਈ ਹੈ, ਮੇਰੀ ਗਰੰਟੀ ਹੈ ਕਿ ਪਰਮੇਸ਼ਰ ਇਹਨੂੰ ਚੰਗਾ ਕਰ ਦੇਵੇਗਾ,
ਜੋ ਕੰਮ ਇੱਧਰ।
ਆਮੀਨ। ਹਾਲੇਲੂਇਆ।
ਕਿਉਂਕਿ ਉਹਦੇ ਦਰਬਾਰ ਦੇ ਵਿੱਚ ਲੰਗੜੇ ਚੱਲਦੇ ਨੇ, ਸੜੇ ਹੋਏ ਠੀਕ ਹੁੰਦੇ ਨੇ, ਅੰਨੇ ਚੱਲਦੇ ਨੇ, ਦੇਖਦੇ ਨੇ, ਬੋਲੇ ਸੁਣਦੇ ਨੇ, ਵਿਸ਼ਵਾਸ ਕਰਨ ਵਾਲੇ
ਆਮੀਨ। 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 ਆਮੀਨ।
ਵਿੰਗੇ ਸਿੱਧੇ ਹੁੰਦੇ ਨੇ, ਸਿੱਧੇ ਹੁੰਦੇ ਆ।
ਵਿੰਗੇ। ਹਾਲੇਲੂਇਆ।
ਹਾਲੇਲੂਇਆ।
ਧੰਨਵਾਦ। ਸਭ ਜਣੇ ਜਰਾ ਹੱਥ ਕਰਕੇ ਪ੍ਰਾਰਥਨਾ ਕਰੋ।
ਤੇਰਾ ਧੰਨਵਾਦ ਯਿਸੂ।
ਯਿਸੂ ਨਾਸਰੀ ਜੀ, ਤੇਰਾ ਧੰਨਵਾਦ ਕਰਦੇ ਹਾਂ।
ਅਬਰਾਹਮ, ਇਸਾਕ, ਯਾਕੂਬ ਦੇ ਪਰਮੇਸ਼ਵਰ, ਤੇਰਾ ਤੂੰ ਹਰ ਕੰਮ ਕਰਨ ਦੀ ਸਾਮਰਥ ਰੱਖਦਾ ਹੈ ਪਿਤਾ ਪਰਮੇਸ਼ਵਰ।
ਤੁਸੀਂ ਮਹਾਨ ਤੇ ਸਾਮਰਥੀ ਪਰਮੇਸ਼ਰ ਹੋ, ਆਪਣੇ ਬੱਚੇ ਨੂੰ ਚੰਗਿਆਈ ਚੰਗਿਆਈ ਧੰਨਵਾਦ।
ਸੱਚਮੁੱਚ ਜਿਸ ਤਰ੍ਹਾਂ ਤੇਰੇ ਦਾਸ ਨੇ ਕਿਹਾ, ਉਸੇ ਤਰ੍ਹਾਂ ਇਸ ਬੱਚੇ ਤੇ ਕਿਰਪਾ ਹੋ ਜਾਵੇ ਪਿਤਾ ਪਰਮੇਸ਼ਵਰ। ਇਸ ਬੱਚੇ ਦੇ ਵਿਸ਼ਵਾਸ ਦੇ ਦੁਆਰਾ ਇਸ ਬੱਚੇ ਨੂੰ ਚੰਗਿਆਈ ਬਖਸ਼, ਚੰਗਿਆਈ ਯਿਸੂ ਮਸੀਹ ਦੇ ਨਾਮ 'ਚ ਯਹੋਵਾ ਤੋਂ ਮੰਗਦੇ ਹਾਂ।
ਆਮੀਨ। ਹਾਲੇਲੂਇਆ।
ਹਾਂ,
ਧੰਨਵਾਦ।
ਹਾਲੇਲੂਇਆ।
ਗਿਆਰਾਂ ਦੀ ਸਤਾਈ ਦਾ ਮਤਲਬ ਇਹ ਹੈ ਕਿ ਆਪਣੇ ਪਾਪ ਦਾ ਅੰਗੀਕਾਰ ਕਰ ਕੀਤੇ ਬਿਨਾ, ਆਪਣੇ ਭਰਾ ਦਾ ਪਿਆਰ ਬਿਨਾ, ਨਮਰਤਾ ਦੇ ਬਿਨਾ ਜੇ ਅਸੀਂ ਇਹ ਕੰਮ ਕਰਦੇ ਕਰਕੇ ਪ੍ਰਭੂ ਭੋਜ ਲੈਂਦੇ ਹਾਂ, ਤਾਂ ਅਸੀਂ ਪ੍ਰਭੂ ਨੂੰ ਕਰੂਸ ਤੇ ਚੜਾਉਂਦੇ ਹਾਂ।
ਹਾਲੇਲੂਇਆ।
ਹਾਲੇਲੂਇਆ। ਜੇ ਅਸੀਂ ਪਾਪ ਕਰਦੇ ਹੋਏ ਪਰਮੇਸ਼ਰ ਦਾ ਪ੍ਰਭੂ ਭੋਜ ਲੈਂਦੇ ਹਾਂ, ਤੇ ਅਸੀਂ ਉਹਨੂੰ ਕਰੂਸ ਤੇ ਚੜਾਉਂਦੇ ਹਾਂ, ਉਹਨੂੰ ਦੁੱਖ ਦਿੰਦੇ ਹਾਂ।
ਹਾਲੇਲੂਇਆ। ਹਾਲੇਲੂਇਆ। ਸਹੀ ਹੈ।
ਹੁਣ ਅਸੀਂ ਉਹਨੂੰ ਦੁੱਖ ਨਹੀਂ ਦੇਣਾ, ਉਹਨੂੰ ਖੁਸ਼ ਕਰਨਾ। ਕੀ ਕਰਨਾ?
ਹਾਲੇਲੂਇਆ।
ਉਹਨੂੰ ਖੁਸ਼ ਕਰਨਾ।
ਖੁਸ਼ ਕਰਨਾ ਵਾ।
ਹਾਲੇਲੂਇਆ।
ਹਾਲੇਲੂਇਆ।
ਪਹਿਲਾ ਕੁਰਿੰਥੀਆਂ ਗਿਆਰਾਂ ਦੀ ਅਠਾਈ।
इसलिए इसलिए मनुष्य अपने आप को जांच ले और इस रीति से इस रोटी में खाए और इस कटोरे में से पिए।
ਪਰ
ਹਾਲੇਲੂਇਆ। ਆਪਣੇ ਆਪ ਨੂੰ ਜਾਂਚੀਏ, ਆਪਣੇ ਆਪ ਨੂੰ, ਕਿ ਵਾਕਿਆ ਮੈਂ ਇੱਕ ਮਹੀਨੇ ਦੇ ਵਿੱਚੋਂ ਕਿਸੇ ਨਾਲ ਅੱਖਾਂ ਨਹੀਂ ਲੜਾਈਆਂ, ਮੈਂ ਵਿਚਾਰ ਨਹੀਂ ਕੀਤਾ, ਆਪਣੇ ਪਤੀ ਪਤਨੀ ਦੀ ਕੋਈ ਗੱਲ ਨਹੀਂ ਹੈ, ਮੈਂ ਕਿਸੇ ਨਾਲ ਐਸੇ ਸੁਭਾਗੀ ਵਾਅਦੇ ਤੇ ਨਹੀਂ ਕੀਤੇ।
ਹਾਲੇਲੂਇਆ।
ਸਭ ਤੋਂ ਵੱਡਾ ਕਸੂਰ ਇਹੀ ਗਿਣਿਆ ਜਾਂਦਾ,
ਸਭ ਤੋਂ ਵੱਡਾ ਪਾਪ
ਸਭ ਤੋਂ ਵੱਡਾ ਪਾਪ ਹੀ ਗਿਣਦਾ,
ਅਜੇ ਨਸ਼ਾ ਕੁਛ ਨਹੀਂ ਹੁੰਦਾ।
ਕਿਉਂਕਿ ਪਰਮੇਸ਼ਵਰ ਇਸ ਪਾਪ ਦੇ ਉੱਤੇ ਉਹਨੇ ਦਾਊਦ ਨੂੰ ਸਜ਼ਾ ਦੇਤੀ, ਸੁਲੇਮਾਨ ਨੂੰ ਸਜ਼ਾ ਦੇਤੀ, ਅਹਾਬ ਨੂੰ ਸਜ਼ਾ ਦੇਤੀ, ਤੇ ਮੈਂ ਤਾਂ ਤੁਸੀਂ ਕੌਣ ਜੀ?
ਕੌਣ ਵਾ?
ਮੈਂ ਤਾਂ ਤੁਸੀਂ ਕੌਣ ਜੀ? ਸਭ ਤੋਂ ਵੱਡੀ ਇਸ ਨਫ਼ਰਤ ਦੇ ਉੱਤੇ ਪਰਮੇਸ਼ਵਰ ਸਾਡੇ ਵਿੱਚੋਂ ਇਹੋ ਜਿਹਾ ਕੋਈ ਪਾਪ ਤਾਂ ਨਹੀਂ। ਆਪਣੇ ਆਪ ਨੂੰ ਜਾਂਚੀਏ ਕਿ ਸਾਡੇ ਵਿੱਚ ਕੋਈ ਇਹੋ ਜਿਹਾ ਪਾਪ ਤਾਂ ਨਹੀਂ ਹੈਗਾ। ਕੀ ਮੈਂ ਪੂਰੇ ਮਹੀਨੇ ਦੇ ਵਿੱਚ ਕਿਸੇ ਮਰਦ ਬਾਰੇ ਸੋਚਿਆ ਹੋਵੇ? ਮੈਂ ਪੂਰੇ ਮਹੀਨੇ ਦੇ ਵਿੱਚ ਕਿਸੇ ਪਰਾਏ ਮਰਦ ਨੂੰ ਟੱਚ ਕੀਤਾ ਹੋਵੇ, ਚਾਹੇ ਉਹ ਕੁਆਰੀ ਹੈ, ਚਾਹੇ ਉਹ ਵਿਆਹੀ ਹੈ, ਚਾਹੇ ਉਹ ਵਿਧਵਾ ਹੈ। ਹਾਲੇਲੂਇਆ।
ਹਾਲੇਲੂਇਆ।
ਮੈਂ ਕਿਸੇ ਪਰਾਏ ਮਰਦ ਦੇ ਨਾਲ ਸੰਬੰਧ ਬਣਾਉਣ ਦੀ ਕੋਈ ਆਪਣੀ ਕੋਸ਼ਿਸ਼ ਤਾਂ ਨਹੀਂ ਕੀਤੀ, ਜਾਂ ਮੈਂ ਕਿਸੇ ਪਰਾਈ ਇਸਤਰੀ ਦੇ ਨਾਲ ਸੰਬੰਧ ਬਣਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ। ਉਹ ਪ੍ਰਭੂ ਭੋਜ ਲੈ ਸਕਦਾ ਹੈ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਅਠਾਈ ਆਇਤ ਨੂੰ ਪੜਾਂਗੇ, ਉਨੱਤੀ ਨੂੰ।
ਜਿਹੜਾ ਖਾਂਦਾ ਤੇ ਪੀਂਦਾ ਹੈ, ਜੇ ਉਹ ਸਰੀਰ ਦੀ ਜਾਂਚ ਨਾ ਕਰੇ ਤਾਂ ਆਪਣੇ ਉੱਤੇ ਡੰਡ ਲਾ ਕੇ ਖਾਂਦਾ ਪੀਂਦਾ ਹੈ।
ਜੇ ਤੁਸੀਂ ਆਪਣੇ ਸਰੀਰ ਨੂੰ ਜਾਂਚ ਨਹੀਂ ਰਹੇ, ਜੇ ਤੁਸੀਂ ਉਹਨੂੰ ਇਹੀ ਵੇਖਦੇ ਚੱਲ ਇਹ ਤਾਂ ਕਿਤਾਬ 'ਚ ਹੀ ਲਿਖਿਆ, ਐਵੇਂ ਗੱਲਾਂ ਬੋਲੀ ਮਾਰੀ ਜਾਂਦਾ, ਉਹ ਲੈ ਕੇ ਵੇਖ ਲਵੇ, ਸਜ਼ਾ ਪਾ ਕੇ ਵੇਖ ਲਵੇ। ਹਾਲੇਲੂਇਆ।
ਹਾਲੇਲੂਇਆ।
ਸਜ਼ਾ ਪਾ ਕੇ ਵੇਖ ਲਵੇ। ਜੇ ਅਸੀਂ ਵਾਰੰਵਾਰ ਸਟਾਰਟਿੰਗ ਹੀ ਕਿਹਾ ਮਾਫ, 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 ਪਰ ਵਾਰੰਵਾਰ ਅਸੀਂ ਗਲਤੀ ਕਰਦੇ ਆਏ, ਮੈਂ ਭੁੱਲ ਗਿਆ, ਮੈਂ ਭੁੱਲ ਗਈ, ਮੈਂ ਭੁੱਲ ਗਿਆ, ਮੈਂ ਭੁੱਲ ਗਈ। ਕਿੰਨੀਆਂ ਗਲਤੀਆਂ ਤੁਹਾਡੀਆਂ ਮਾਫ ਕਰੇਗਾ ਪਰਮੇਸ਼ਰ? ਕਿੰਨਾ ਚਿਰ ਤੁਸੀਂ ਗਲਤੀਆਂ ਕਰਦੇ ਰਹੋਗੇ? ਹੋ ਸਕਦਾ ਤੁਹਾਡੀਆਂ ਚਾਰ ਸੌ ਨੱਬੇ ਹੋ ਗਈਆਂ ਹੋਣ। ਉਹ ਸੁੱਟਣਾ ਦਿਓ ਥੱਲੇ ਭਾਈ ਕੈਮਰਾਮੈਨ। ਹਾਲੇਲੂਇਆ।
ਹਾਲੇਲੂਇਆ।
ਕਿ ਉਹ ਕਿਤੇ ਇਹ ਨਾ ਹੋਵੇ ਕਿ ਚਾਰ ਸੌ ਨੱਬੇ ਗਲਤੀਆਂ ਕਦੋਂ ਦੀਆਂ ਹੀ ਪਾਰ ਹੋ ਗਈਆਂ ਹੋਣ, ਅਸੀਂ ਫੇਰ ਗਲਤੀਆਂ 'ਚ ਲੱਗੇ ਹੋਣ। ਹਿੰਦੂ ਧਰਮ ਦੇ ਵਿੱਚ ਕ੍ਰਿਸ਼ਨ ਜੀ ਨੇ ਕਿਹਾ ਨੜਿਨਵੇਂ ਸੌ ਇੱਕ ਸੌ ਇੱਕਵੀਂ ਨਾ ਕਰੀ। ਜਿੱਧਰ ਇੱਕ ਸੌ ਇੱਕਵੀਂ ਕੀਤੀ, ਨਾਲ ਹੀ ਉਹਨੇ ਠੋਕੇ ਦੋ ਫਾੜ ਕਰਕੇ ਸੁੱਟਤਾ। ਯਿਸੂ ਮਸੀਹ ਮਾਰਦਾ ਨਹੀਂ ਹੈ ਤੁਹਾਡੀਆਂ ਚਾਰ ਸੌ ਨੱਬੇ ਗਲਤੀਆਂ ਦੇ ਵਿੱਚ, ਤੁਹਾਨੂੰ ਫਾੜ ਕੇ ਨਹੀਂ ਸੁੱਟਦਾ, ਸਜ਼ਾ ਦਿੰਦਾ ਹੈ, ਪਰ ਸਜ਼ਾ ਵੀ ਆਪ ਨਹੀਂ ਦਿੰਦਾ, ਉਸੇ ਹੀ ਕ੍ਰਿਸ਼ਨ ਨੂੰ ਭੇਜਦਾ ਜਾਂ ਉਹਨਾਂ ਨੂੰ ਸਜ਼ਾ ਦੇ। ਕਿਉਂ ਮਿੱਤਰ ਨੇ, ਉਸੇ ਨੂੰ ਭੇਜਦਾ ਜਾਂ ਉਹਨਾਂ ਨੂੰ ਸਜ਼ਾ ਦੇ ਕੇ। ਤੇ ਉਹ ਫਿਰ ਕਿਉਂ ਹੁੰਦਾ ਸਜ਼ਾ ਦੇਣ ਲਈ? ਸੌ ਤੁਹਾਡੀਆਂ ਮੈਂ ਮਾਫ ਕੀਤੀਆਂ, ਚਾਰ ਸੌ ਨੱਬੇ ਕਹਿੰਦਾ ਉਸ ਪਰਮੇਸ਼ਵਰ ਨੇ ਮਾਫ ਕੀਤੀਆਂ ਨੇ। ਅਸੀਂ ਤਾਂ ਦੇਵਤੇ ਹਾਂ ਕਹਿੰਦਾ, ਗੀਤਾ 'ਚ ਪੜ੍ਹੋ, ਆਪਣੇ ਆਪ ਨੂੰ ਪਰਮੇਸ਼ਵਰ ਨਹੀਂ ਕਹਿੰਦਾ, ਅਸੀਂ ਦੇਵਤੇ ਹਾਂ। ਦੇਵਤੇ ਨੇ ਸੌ ਮਾਫ ਕੀਤੀਆਂ।
ਕੋਈ ਬੋਤਲ ਲੈ ਲਾ।
ਮੇਰੇ ਮੋਬਾਈਲ 'ਤੇ ਜਿਨ੍ਹਾਂ ਨੇ ਸੁਣਨਾ ਹੋਵੇ ਸੁਣ ਸਕਦੇ ਨੇ। ਸੌ ਮਾਫ ਕੀਤੀਆਂ ਕਹਿੰਦਾ ਦੇਵਤਿਆਂ ਨੇ, ਉਹਨੇ ਚਾਰ ਸੌ ਨੱਬੇ ਮਾਫ ਕੀਤੀਆਂ ਨੇ। ਕਿੰਨੀਆਂ ਮਾਫ ਹੋ ਗਈਆਂ?
ਪੰਜ ਸੌ ਨੱਬੇ।
ਕਿੰਨੀਆਂ ਹੋ ਗਈਆਂ? ਪੰਜ ਸੌ ਨੱਬੇ ਗਲਤੀਆਂ ਥੋੜ੍ਹੀਆਂ ਨੇ। ਜੇ ਪੰਜ ਸੌ ਨੱਬੇ ਗਲਤੀਆਂ ਅਸੀਂ ਕਰਦੇ ਕਰਦੇ ਵੀ ਯਿਸੂ ਮਸੀਹ ਕਹਿੰਦਾ ਚੱਲ ਬੇਟਾ ਹੁਣ ਵੀ ਮੇਰੇ ਕੋਲੇ ਆ ਜਾ, ਮੈਂ ਤੈਨੂੰ ਮਾਫ ਕਰ ਦਵਾਂਗਾ। ਤੇ ਹਰ ਮਹੀਨੇ ਉਹ ਇਹੀ ਸਬਕ ਪੜ੍ਹਾਉਂਦਾ। ਉਨੱਤੀ ਆਇਤ ਨੂੰ ਪੜ੍ਹਾਂਗੇ,
ਜਿਹੜਾ ਖਾਂਦਾ ਤੇ ਪੀਂਦਾ ਹੈ, ਜੇ ਉਹ ਸਰੀਰ ਦੀ ਜਾਂਚ ਨਾ ਕਰੇ ਤਾਂ ਆਪਣੇ ਉੱਤੇ ਡੰਡ ਲਾ ਕੇ ਖਾਂਦਾ ਪੀਂਦਾ ਹੈ।
ਤੀਹ ਵੀ ਪੜ੍ਹਦੀ ਹੈ।
ਇਸੇ ਕਾਰਨ ਬਾਹਲੇ ਤੁਹਾਡੇ ਵਿੱਚ ਨਿਤਾਣੇ ਅਤੇ ਰੋਗੀ ਹਨ ਅਤੇ ਕਈ ਕੁ ਸੁੱਤੇ ਪਏ ਹਨ।
ਨਿਤਾਣੇ ਅਤੇ ਰੋਗੀ ਹਨ।
ਰੋਗੀ ਨੂੰ ਇੰਨਾ ਹੀ ਹੈ ਵੀ ਤੂੰ ਦਵਾਈ ਨਾ ਖਾ, ਫਾਸਟਿੰਗ ਕਰ, ਫਾਸਟਿੰਗ ਕਰ। ਅਸੀਂ ਹਰ ਵਾਰੀ ਭੁੱਲ ਜਾਂਦੇ ਹਾਂ, ਪਾਸਟਰ ਜੀ ਚੇਤਾ ਨਹੀਂ ਰਿਹਾ, ਚੇਤਾ ਨਹੀਂ ਰਿਹਾ। ਫਿਰ ਉਹ ਵੀ ਥੋੜੇ ਚਿਰ ਲਈ ਭੁੱਲ ਜਾਂਦਾ ਹੈ। ਕਹਿੰਦਾ ਜੇ ਤੈਨੂੰ ਚੇਤਾ ਨਹੀਂ ਰਿਹਾ ਤੇ ਮੈਨੂੰ ਵੀ ਚੇਤਾ ਨਹੀਂ ਰਿਹਾ।
ਨਹੀਂ ਰਿਹਾ।
ਅੱਜ ਮੈਂ ਸਵੇਰੇ ਦਵਾਈ ਖਾਧੀ, ਸਵੇਰੇ ਉੱਠ ਕੇ ਪਰਮੇਸ਼ਰ ਨੂੰ ਕਿਹਾ ਕਿ ਪ੍ਰਭੂ ਮੈਂ ਅੱਜ ਦਵਾਈ ਖਾਣ ਲੱਗਾ, ਪ੍ਰਭੂ ਭੋਜ ਤੇਰੀ ਬੱਚੀ ਦੇਵੇ। ਉਹ ਕਹਿੰਦਾ ਪ੍ਰਚਾਰ ਤੈਨੂੰ ਕਰਨਾ। ਮੈਂ ਕਿਹਾ ਦਵਾਈ ਖਾ ਲਈ ਆ। ਕਹਿੰਦਾ ਕੋਈ ਗੱਲ ਨਹੀਂ। ਗੱਲਾਂ ਕਰਦਾ ਪਰਮੇਸ਼ਰ। ਕਦੋਂ ਗੱਲਾਂ ਕਰਦਾ? ਜਦੋਂ ਅਸੀਂ ਪੂਰੀ ਮੀਟਿੰਗ ਸੁਣ ਲੈਂਦੇ ਹਾਂ, ਉਸ ਤੋਂ ਬਾਅਦ ਅਸੀਂ ਪੰਜ ਸੱਤ ਮਿੰਟ ਆਰਾਮ ਨਾਲ ਬੈਠੇ ਰਹਿੰਦੇ ਹਾਂ, ਉਹਦੀ ਆਵਾਜ਼ ਸੁਣੋ। ਅਸੀਂ ਕੀ ਕਰਦੇ ਹਾਂ? ਫਟਾਫਟ ਬੈਗ ਕੜਾ ਤੇ ਲੰਗਰ ਵਾਲੀ ਲਾਈਨ ਚ ਹੁੰਦੇ ਹਾਂ, ਲੰਗਰ ਵਾਲੀ ਲਾਈਨ ਚ ਹੁੰਦੇ ਹਾਂ। ਮੇਰੀ ਕਾਪੀ ਚੱਕ ਲਿਆਓ, ਇਦਾਂ ਦੀ ਕਲਾਸ ਲਵਾਉਣ ਵਾਸਤੇ ਮੈਂ ਦੋ ਹਜ਼ਾਰ ਰੁਪਇਆ ਦੇ ਕੇ ਆਇਆ। ਦੋ ਹਜ਼ਾਰ ਰੁਪਇਆ, ਹਜ਼ਾਰ ਰੁਪਇਆ ਖਰਚਾ ਤੇ ਹਜ਼ਾਰ ਰੁਪਇਆ ਉੱਤੇ ਫੀਸ ਸੀ ਐਂਟਰ ਜਾਣ ਦੀ। ਹੁਣ ਪਾਦਰੀ ਏਦਾਂ ਨਹੀਂ ਦਿੰਦੇ ਹੈਗੇ, ਡਾਂਟਦੇ ਹੈਗੇ, ਕਹਿੰਦੇ ਹਜ਼ਾਰ ਰੁਪਇਆ ਰੁਕੋ ਤੇ ਲੈ ਲਓ। ਹਾਲੇਲੂਇਆ। ਤੁਹਾਨੂੰ ਫ੍ਰੀ ਮਿਲ ਰਹੀ ਹੈ ਤਾਂ ਤੁਸੀਂ ਆਕੜੇ ਹੋਏ ਹੋ। ਉੱਥੇ ਮੁੱਲ ਲੈ ਕੇ ਵੀ ਲੋਕ ਰੋਂਦੇ ਨੇ ਵੀ ਕਿਤੇ ਪਾਦਰੀ ਦਾ ਸਾਡੇ ਸਿਰ ਤੇ ਹੱਥ ਆ ਜਾਵੇ, ਕਿਤੇ ਪਾਦਰੀ ਸਾਡੇ ਤੇ ਲੇ ਹੈਂਡ ਕਰ ਦੇਵੇ। ਲੇ ਹੈਂਡ ਕਿੱਦਾਂ ਹੁੰਦੀ ਹੈ? ਹਾਲੇਲੂਇਆ।
ਹਾਲੇਲੂਇਆ।
ਤੇਰੇ ਸਿਰ ਤੇ ਜਦੋਂ ਲੇ ਹੈਂਡ ਸੰਤ ਫੈਰਸ ਨੇ ਕੀਤੀ ਸੀ ਤੇ ਤੂੰ ਕੀ ਕਿਹਾ ਸੀ ਆ ਕੇ?
ਕਿ ਉਹ ਪਾਸਟਰ ਨੇ ਸਿਰ ਤੇ ਚਪੇੜ ਮਾਰੀ ਸੀ।
ਪਾਸਟਰ ਨੇ ਸਿਰ ਤੇ ਤੇ ਚਪੇੜ।
ਚਪੇੜਾਂ ਬਹੁਤ ਮਾਰਦਾ ਕਹਿੰਦੀ ਆ।
ਹਾਲੇਲੂਇਆ।
ਹਾਲੇਲੂਇਆ।
ਇਹ ਤੇਰੀ ਵਾਰ-ਵਾਰ ਗਵਾਹੀ ਹੋ ਜਾਣੀ, ਇਹਨੂੰ ਯਾਦ ਰੱਖ ਲੈ, ਲਿਖ ਲੈ। ਹਾਲੇਲੂਇਆ। ਯੈਸ।
ਹਾਲੇਲੂਇਆ।
ਲੈ ਲਾ
ਕਿ ਇਹਨੂੰ ਅਸੀਂ ਦੁਬਾਰਾ ਉੱਥੇ ਖੜਿਆ ਨਹੀਂ, ਜ਼ਾਇ ਗਈ ਨਹੀਂ, ਤੇ ਸਾਡੇ ਵਿੱਚ ਸਾਡੀ ਕੀਰਤੀ ਕਹਿੰਦੀ ਕਿ ਪਾਸਟਰ ਮਾਰਦਾ ਆਪਣੇ ਪਿਓ ਨੂੰ। ਹਾਲੇਲੂਇਆ।
ਹਾਲੇਲੂਇਆ।
ਮੈਂ ਕਹਿੰਦਾ ਏ, ਮੈਂ ਇੱਕ ਗੀਤ ਲਾ ਦੇਣਾ ਅੱਜ ਹੁਣੇ, ਕੀਰਤੀ ਸਿਰ ਨਾ ਐ ਘੁਮਾਵੇ ਤੇ ਤਾਂ ਗੱਲ ਕਰੀ, ਐ ਘੁਮਾਊਗੀ।
ਮੈਂ ਪਰਮੇਸ਼ਵਰ ਨੂੰ ਇੱਕੋ ਗੱਲ ਕਹਿੰਦਾ ਕਿ ਪ੍ਰਭੂ, ਇਹ ਬੱਚਿਆਂ ਦਾ ਜਲੂਸ ਨਾ ਨਿਕਲੇ, ਜਲੂਸ ਨਾ ਨਿਕਲੇ। ਮੈਂ ਜਲੂਸ ਨਹੀਂ ਕੱਢਦਾ, ਬਹੁਤ ਚਰਚਾਂ 'ਚ ਜਲੂਸ ਨਿਕਲਦੇ। ਹਾਲੇਲੂਇਆ। ਇਹ ਚੀਜ਼ਾਂ ਸਾਨੂੰ ਲੇ ਹੈਂਡ ਕਰਾਉਣ ਦੇ ਲਈ ਪਾਸਟਰ ਅੰਕੁਰ ਨਰੂਲਾ ਪੱਚੀ ਲੱਖ ਰੁਪਏ ਇੱਕ ਬੰਦੇ ਦਾ ਲੈਂਦਾ ਜੇ। ਪੱਚੀ ਲੱਖ ਰੁਪਏ ਸਿਰ ਤੇ ਹੱਥ ਰੱਖੋ। ਘਰ ਬਣਾਉਣ ਦਾ ਪੱਚੀ ਲੱਖ ਰੁਪਏ ਰੇਟ ਜੀ ਉਹਦਾ। ਹਾਲੇਲੂਇਆ। ਪੱਚੀ ਲੱਖ। ਜਿਨ੍ਹਾਂ ਦੇ ਅਸੀਂ ਉੱਥੇ ਵੇਖਦੇ ਲਏ ਮੰਦਿਰ 'ਚ ਆਪਣਾ ਮੋਬਾਈਲ ਤੇ ਗੌਰ ਕਰਕੇ ਵੇਖਦੇ ਐਂ ਕਰਕੇ ਵੇਖਦੇ ਕਿ ਉੱਥੇ ਲੇ ਹੈਂਡ ਹੋ ਰਿਹਾ। ਉਹ ਤਿੰਨ ਤਿੰਨ ਦਿਨ ਤੋਂ ਪੱਕੇ ਹੀ ਉੱਥੇ ਡੇਰਾ ਲਾ ਕੇ ਬੈਠੇ ਹੁੰਦੇ ਨੇ, ਬਾਥਰੂਮ ਲੈਟਰਿਨ ਵੀ ਨਹੀਂ ਜਾਂਦੇ ਹੈਗੇ। ਫਿਰ ਕਿਤੇ ਉਹਨਾਂ ਦਾ ਨੰਬਰ ਆ ਗਿਆ ਆ ਗਿਆ, ਨਹੀਂ ਤੇ ਅਗਲੀ ਵਾਰੀ ਸਹੀ। ਆ ਸਾਡੇ ਗੁਆਂਢ ਜਿਹੜੀ ਸਾਡੇ ਇੱਥੇ ਮਧੂ ਆਉਂਦੀ ਹੁੰਦੀ ਸੀ, ਇਹਨੇ ਇੱਕ ਭੈਣ ਮੋਨਾ ਦੇ ਉੱਤੇ ਪ੍ਰਾਰਥਨਾ ਕੀਤੀ ਕਿਸੇ ਯਾਰ ਵਾਸਤੇ ਕਿ ਯਾਰ ਮਿਲ ਜਾਵੇ, ਉਹਨੂੰ ਯਾਰ ਮਿਲ ਗਿਆ। ਤੇ ਜਦੋਂ ਮੈਨੂੰ ਦੱਸਿਆ ਗਿਆ, ਦੇਖ ਰਹੀ ਹੋਗੀ, ਹਾਲੇਲੂਇਆ, ਜਦੋਂ ਉਹਨੇ ਪ੍ਰਾਰਥਨਾ ਕੀਤੀ ਤਾਂ ਯਾਰ ਮਿਲ ਗਿਆ, ਜਦੋਂ ਮੇਰੇ ਕੋਲ ਆ ਕੇ ਪ੍ਰਾਰਥਨਾ ਕੀਤੀ ਤੇ ਯਾਰ ਭੱਜ ਗਿਆ। ਹਾਲੇਲੂਇਆ। ਜਿਹੜੀ ਉਹਨੂੰ ਬਾਈਬਲ ਦਿੱਤੀ ਉਹ ਮਧੂ ਨੂੰ ਦੇ ਗਈ, ਜਿਹੜੇ ਪੈਸੇ ਦਿੱਤੇ ਫਿਰ ਉਹਨੇ ਆਪ ਖਰਚ ਲਏ। ਹਾਲੇਲੂਇਆ। ਪਰਮੇਸ਼ਵਰ ਕੀ ਚਾਹੁੰਦਾ ਸਾਡੇ ਕੋਲੋਂ? ਪਵਿੱਤਰਤਾਈ ਜਾਂ ਗੰਦ?
ਪਵਿੱਤਰਤਾਈ।
ਕੀ ਬਣਨਾ ਆਪਾਂ?
ਪਵਿੱਤਰ।
ਤਾਂ ਪ੍ਰਭੂ ਭੋਜ ਲੈ ਸਕਦੇ ਹਾਂ। ਹਾਲੇਲੂਇਆ। ਤਾਂ ਪ੍ਰਭੂ ਭੋਜ ਲੈ ਸਕਦੇ ਹਾਂ। ਚਾਲੀ ਵਰਤ ਰੱਖੋ, ਅੱਸੀ ਵਰਤ ਰੱਖੋ, ਉਹ ਚਾਲੀ ਵਰਤ ਅੱਸੀ ਵਰਤਾਂ ਦਾ ਖਾਣਾ ਕਿੱਥੇ ਆ? ਚਰਚ ਵਿੱਚ ਆਇਆ? ਜੇ ਨਹੀਂ ਆਇਆ ਤਾਂ ਤੁਹਾਡੇ ਵਰਤ ਨਹੀਂ, ਉਹ ਢਿੱਡ ਨੂੰ ਫਾਕਾ ਦਿੱਤਾ ਤੁਸੀਂ। ਹਾਲੇਲੂਇਆ। ਕੁਰਿੰਥੀਆਂ ਪੰਜ ਅਧਿਆਏ ਪਹਿਲਾ।